ਅੰਦਾਜ਼ੇ ਜ਼ਰੂਰ ਲਗਾਉਣੇ ਆ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਕੋਈ ਕਾਰੋਬਾਰ ਕਰਨਾ ਹੁੰਦਾ ਤਾਂ ਦੱਸਦੇ ਆ ਕਿ ਚੰਡੀਗੜ੍ਹ ਦੇ ਵਿੱਚ ਐਡਵਰਟਾਈਜ਼ਮੈਂਟ ਕਿਸੇ ਕਾਰੋਬਾਰ ਦੀ ਕਰਨੀ ਆ ਤਾਂ ਤੁਸੀਂ ਖੰਭਿਆਂ ਤੇ, ਦਰਖਤਾਂ ਤੇ ਕਿਤੇ ਵੀ ਆਪਣੇ ਐਡਵਰਟਾਈਜ਼ ਦੇ ਪੋਸਟਰ ਨਹੀਂ ਲਗਾ ਸਕਦੇ। ਤਾਂ ਜੇ ਬੀੜੀਆਂ, ਸਿਗਰਟਾਂ, ਗੁਟਕਿਆਂ ਦੀ ਗੱਲ ਕਰਦੇ ਆ, ਤਾਂ ਇਹ ਤੰਬਾਕੂ ਪਾਨ ਦੇ ਖੋਖਿਆਂ ਦੀ ਗੱਲ ਕਰਦੇ ਆ, ਤਾਂ ਇਹ ਲੜੀਆਂ ਲਟਕਦੀਆਂ ਕੀ ਕਹਿੰਦੀਆਂ ਨੇ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ। ਔਰ ਜ਼ਿਕਰ ਤੁਹਾਡੇ ਨਾਲ ਅਸੀਂ ਕਰ ਦਈਏ ਕਿ ਇਸ ਵੇਲੇ ਅਸੀਂ ਇਹ ਉੱਨੀ ਦੀ ਮਾਰਕੀਟ ਹੈ ਔਰ ਉੱਨੀ ਸੈਕਟਰ ਦੀ ਮਾਰਕੀਟ ਔਰ ਪੌਸ਼ ਏਰੀਆ, ਔਰ ਦੱਸ ਦਈਏ ਕਿ ਇੱਥੇ ਮਾਰਕੀਟ ਦੇ ਵਿੱਚ ਨਾ ਜਾਣੇ ਪੰਜ ਤੋਂ ਜ਼ਿਆਦਾ ਲੋਕ ਜਿਹੜੇ ਆ ਇਸੇ ਤਰ੍ਹਾਂ ਆਪਣੇ ਸਟਾਲ ਲਗਾ ਕੇ ਬੈਠੇ ਆ ਔਰ ਇਹਨਾਂ ਦੇ ਕੋਲ ਕਸਟਮਰ ਆਉਂਦੇ ਜਾਂਦੇ ਰੁਕਦੇ ਆ ਔਰ ਚੀਜ਼ ਖਰੀਦਦੇ ਆ, ਅੱਗੇ ਚਲੇ ਜਾਂਦੇ ਆ। ਔਰ ਲਗਾਤਾਰ ਇਹ ਤਸਵੀਰਾਂ ਅਸੀਂ ਚੰਡੀਗੜ੍ਹ ਦੀਆਂ ਕਿਉਂ ਵਿਖਾ ਰਹੇ ਹਾਂ? ਚੰਡੀਗੜ੍ਹ ਇਹ ਰਾਜਧਾਨੀ ਪੰਜਾਬ ਦੀ ਔਰ ਰਾਜਧਾਨੀ ਹਰਿਆਣੇ ਦੀ। ਤਾਂ ਹਰਿਆਣੇ ਵਿੱਚ ਤਾਂ ਇੱਕ ਸਾਲ ਵਾਸਤੇ ਬੈਨ ਹੋ ਗਿਆ, ਲੇਕਿਨ ਰਾਜਧਾਨੀ ਦੇ ਵਿੱਚ ਅਜੇ ਬੈਨ ਨਹੀਂ ਹੋਇਆ। ਪੰਜਾਬ ਦੇ ਲੋਕ ਵੀ ਵਿਰੋਧ ਕਰਦੇ ਨੇ ਕਿ ਇਹ ਚੀਜ਼ਾਂ ਖੁੱਲੇ 'ਚ ਨਹੀਂ ਹੋਣੀਆਂ ਚਾਹੀਦੀਆਂ, ਲੇਕਿਨ ਚੰਡੀਗੜ੍ਹ ਦਾ ਪ੍ਰਸ਼ਾਸਨ ਕਿਉਂ ਧਿਆਨ ਨਹੀਂ ਦੇ ਰਿਹਾ? ਤਾਂ ਇੱਕ ਤਸਵੀਰ ਤੁਹਾਨੂੰ ਹੋਰ ਵਿਖਾਉਂਦੇ ਆ। ਪਿਛਲੇ ਦਿਨੀ ਅਸੀਂ ਖਬਰ ਕਵਰ ਕਰੀ ਸੀ, ਤਿੰਨ ਚਾਰ ਵਾਰ ਖਬਰ ਉਹਨਾਂ ਦੀ ਲਗਾ ਚੁੱਕੇ ਆ ਕਿ ਜਿੱਥੇ ਛੋਟੇ ਬੱਚੇ, ਇੱਕ ਕੁੜੀ ਤੇ ਇੱਕ ਮੁੰਡਾ, ਦੋਨੋਂ ਭੈਣ ਭਰਾ ਬੈਠ ਕੇ ਬੀੜੀਆਂ, ਸਿਗਰਟਾਂ ਤੇ ਗੁਟਕੇ ਵੇਚਦੇ ਆ। ਅਸੀਂ ਦੋ ਚਾਰ ਵਾਰੀ ਕਵਰ ਕੀਤੇ ਆ, ਪੁਲਿਸ ਵੀ ਅਸੀਂ ਮੰਗਵਾਈ ਸੀ, ਲੇਕਿਨ ਫਿਰ ਉਹਨਾਂ ਦੀ ਮਾਤਾ ਕਹਿੰਦੀ ਸੀ ਜੀ ਹੁਣ ਛੱਡ ਦਿਓ, ਅਸੀਂ ਕੰਮ ਬੰਦ ਕਰ ਦਿੱਤਾ। ਤਾਂ ਅੱਜ ਲਗਭਗ ਪੰਦਰਾਂ ਦਿਨ ਬਾਅਦ ਅਸੀਂ ਫੇਰ ਆਏ ਆ। ਤਾਂ ਆਹ ਵੇਖੋ, ਆਹ ਕੁੜੀ, ਕੁੜੀ ਦੀ ਏਜ ਦੀ ਗੱਲ ਕਰਦੇ ਆ ਤਾਂ ਛੋਟੀ ਉਮਰ ਦੀ ਕੁੜੀ, ਪੜ੍ਹਾਈ ਵਾਲੀ ਕੁੜੀ ਹੈ ਔਰ ਚੌਦਾਂ ਪੰਦਰਾਂ ਸਾਲ ਦੀ ਏਜ ਤੇ ਇਹ ਗੁਟਕੇ, ਬੀੜੀਆਂ, ਸਿਗਰਟਾਂ, ਤੰਬਾਕੂ ਵੇਚ ਰਹੀ ਆ। ਔਰ ਅਸੀਂ ਉਹ ਤਸਵੀਰਾਂ ਨਹੀਂ ਵਿਖਾ ਸਕਦੇ, ਚਿਹਰਾ ਨਹੀਂ ਕੁੜੀ ਦਾ ਵਿਖਾ ਸਕਦੇ, ਲੇਕਿਨ ਇਹ ਤੁਹਾਨੂੰ ਦੱਸ ਦਈਏ ਕਿ ਇਹ ਪ੍ਰਵਾਸੀ ਲੋਕ ਲਗਾਤਾਰ ਚੰਡੀਗੜ੍ਹ ਦੇ ਵਿੱਚ ਸਿਰਫ ਬੀੜੀਆਂ, ਸਿਗਰਟਾਂ, ਗੁਟਕੇ, ਤੰਬਾਕੂ ਇਹੀ ਕੁਝ ਵੇਚ ਰਿਹਾ, ਇਹਦਾ ਹੀ ਵਪਾਰ, ਇਹਦਾ ਹੀ ਕਾਰੋਬਾਰ ਚੱਲ ਰਿਹਾ। ਤਾਂ ਇਹ ਇਹਨਾਂ ਦੀ ਮਾਤਾ ਉਸ ਦਿਨ ਕਹਿੰਦੀ ਸੀ ਕਿ ਸਾਡੀ ਕੁੜੀ ਨਹੀਂ ਵੇਚ ਰਹੀ, ਸਾਡਾ ਮੁੰਡਾ ਨਹੀਂ ਵੇਚ ਰਿਹਾ, ਅਸੀਂ ਵੇਚਦੇ ਹੀ ਨਹੀਂ, ਅਸੀਂ ਅੱਜ ਤੋਂ ਬਾਅਦ ਨਹੀਂ ਵੇਚਾਂਗੇ। ਤਾਂ ਹੁਣ ਤੁਸੀਂ ਦੱਸ ਦਿਓ ਕਿ ਇਹਦਾ ਕੌਣ ਜ਼ਿੰਮੇਵਾਰ ਹੈ? ਕੌਣ ਇਹਨਾਂ ਨੂੰ ਸਮਝਾਵੇਗਾ? ਪੁਲਿਸ ਪ੍ਰਸ਼ਾਸਨ ਸਮਝਾਵੇਗਾ, ਹੈਲਥ ਡਿਪਾਰਟਮੈਂਟ ਸਮਝਾਵੇਗਾ, ਜਾਂ ਕੀ ਬਣੇਗਾ ਇਸ ਚੰਡੀਗੜ੍ਹ ਦਾ? ਚੰਡੀਗੜ੍ਹ ਦਾ ਨਾਮ ਖਤਮ ਹੋ ਗਿਆ। ਲੋਕ ਕਹਿੰਦੇ ਸੀ ਕਿ ਪੰਜਾਬ ਦੇ ਵਿੱਚੋਂ ਪੰਜਾਬੀ ਜਿਹੜੇ ਆ ਉਹ ਬਾਹਰ ਚਲੇ ਗਏ ਆ, ਯੂਰਪ ਕੰਟਰੀਆਂ 'ਚ ਚਲੇ ਗਏ ਆ, ਅਮਰੀਕਾ, ਕੈਨੇਡਾ 'ਚ ਚਲੇ ਗਏ ਆ, ਚੰਗਿਆਂ ਦੇਸ਼ਾਂ 'ਚ ਨਿਕਲ ਗਏ ਆ, ਪੰਜਾਬ ਖਾਲੀ ਹੋ ਗਿਆ। ਤਾਂ ਚੰਡੀਗੜ੍ਹ ਦੇ ਵਿੱਚ ਵੀ ਜ਼ਿਆਦਾਤਰ ਇਹੀ ਲੋਕ ਰਹਿ ਗਏ। ਫਿਰ ਚੰਡੀਗੜ੍ਹ ਦੇ ਲੋਕ ਵੀ ਇੱਥੋਂ ਚਲੇ ਗਏ। ਚੰਡੀਗੜ੍ਹ ਦੇ ਲੋਕਾਂ ਦੀ ਆਵਾਜ਼ ਹੀ ਨਹੀਂ ਨਿਕਲਦੀ। ਚੰਡੀਗੜ੍ਹ ਦੇ ਇੱਥੇ ਪਰਸਨ ਹੈ ਹੀ ਨਹੀਂ। ਸੱਤਰ ਪਰਸੈਂਟ ਤੋਂ ਜ਼ਿਆਦਾ ਲੋਕ ਬਾਹਰ ਦੇ ਹੀ ਆ। ਚੰਡੀਗੜ੍ਹ ਦੇ ਲੋਕ ਚਲੇ ਗਏ, ਉਹ ਵੀ ਬਾਹਰ ਅੰਦਰ ਚਲੇ ਗਏ, ਕਿਉਂਕਿ ਇਹ ਇੱਥੋਂ ਦੇ ਜੋ ਹਾਲਾਤ ਵੇਖਣ 'ਚ ਨਜ਼ਰ ਆ ਰਹੇ ਆ, ਉਹਨਾਂ ਹਾਲਾਤਾਂ ਦੇ ਤੋਂ ਇਹੋ ਹੀ ਦਰਸਾਇਆ ਜਾ ਰਿਹਾ, ਇਹੋ ਹੀ ਸਾਹਮਣੇ ਆ ਰਿਹਾ ਕਿ ਚੰਡੀਗੜ੍ਹ ਦੇ ਲੋਕ ਜੋ ਆ ਇੱਥੋਂ ਚਲੇ ਗਏ ਆ। ਤਾਂ ਜਿਹਦੇ ਕਰਕੇ ਲੋਕ ਇੱਥੇ ਪ੍ਰਵਾਸੀ ਆ ਕੇ ਸਿਰਫ ਬੀੜੀਆਂ, ਸਿਗਰਟਾਂ, ਗੁਟਕੀਆਂ, ਤੰਬਾਕੂ ਇਹੋ ਕੁਝ ਵੇਚਿਆ ਜਾ ਰਿਹਾ। ਔਰ ਇਹ ਤਸਵੀਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਇਹ ਕੁੜੀ ਵੇਚ ਰਹੀ ਹੈ, ਕੀ ਇਹ ਲੋਕ ਆਪਣੀਆਂ ਆਦਤਾਂ ਛੱਡਣਗੇ?
ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ। ਔਰ ਇੱਕ ਗੱਲ ਹੋਰ ਦੱਸ ਦਈਏ ਕਿ ਇੱਥੇ ਹਿਮਾਚਲ ਦੇ ਲੋਕ ਬਹੁਤ ਰਹਿੰਦੇ ਨੇ, ਇੱਥੇ ਪੰਜਾਬ ਦੇ ਲੋਕ ਬਹੁਤ ਰਹਿੰਦੇ ਨੇ। ਕੋਈ ਵੀ ਇਹੋ ਜਿਹੇ ਗੁਟਕੇ, ਬੀੜੀਆਂ, ਸਿਗਰਟਾਂ, ਤੰਬਾਕੂ ਪੰਜਾਬ ਦੇ, ਹਿਮਾਚਲ ਦੇ ਲੋਕ ਨਹੀਂ ਵੇਚਦੇ। ਜ਼ਿਆਦਾਤਰ ਇਹ ਯੂਪੀ, ਬਿਹਾਰ, ਰਾਜਸਥਾਨ, ਇਹੀ ਲੋਕ ਯੂਪੀ ਬਿਹਾਰ ਵਾਲੇ ਜ਼ਿਆਦਾ। ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿ ਵਾਕਈ ਯੂਪੀ ਬਿਹਾਰ ਵਾਲੇ ਜ਼ਿਆਦਾ? ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰ ਦੇਣਾ। ਇਹ ਇਹ ਜੋ ਲੜੀਆਂ, ਇਹ ਜੋ ਲਟਕ ਰਹੀਆਂ ਲੜੀਆਂ, ਇਹ ਜੋ ਸ਼ੇਰੇ ਲੱਗੇ ਹੋਏ ਨੇ, ਇਹਦੇ ਬਾਰੇ ਇਹ ਲੜੀਆਂ ਦਾ ਕੀ ਕਹਿਣਾ ਚਾਹੁੰਦੇ ਹੋ? ਕੀ ਇਹ ਲੀਗਲ ਨੇ? ਸੁੱਤਾ ਪ੍ਰਸ਼ਾਸਨ ਕਿੱਥੇ ਹੈ? ਪ੍ਰਸ਼ਾਸਨ ਕਿੱਧਰ ਧਿਆਨ ਜਾ ਰਿਹਾ? ਹੈਲਥ ਡਿਪਾਰਟਮੈਂਟ ਕਿੱਥੇ ਹੈ? ਇਹ ਲੀਗਲ ਚੀਜ਼ਾਂ ਜਿਹੜੀਆਂ, ਜੇ ਗੱਲ ਕਰਦੇ ਹਾਂ ਅਸੀਂ ਮਠਿਆਈ ਦੇ ਸ਼ੋਰੂਮਾਂ ਦੀ, ਜੇ ਗੱਲ ਕਰਦੇ ਹਾਂ ਅਸੀਂ ਹੋਰ ਖਾਣ ਪੀਣ ਵਾਲੇ ਵੱਡੇ ਸ਼ੋਰੂਮਾਂ ਦੀ, ਉੱਥੇ ਤਾਂ ਜਲਦੋ ਜਲਦੀ ਰੇਡ ਵੱਜਦੀ ਆ, ਉੱਥੇ ਮੀਡੀਆ ਵੀ ਨਾਲ ਹੁੰਦਾ, ਉੱਥੇ ਪੁਲਿਸ ਵੀ ਨਾਲ ਹੁੰਦੀ ਆ, ਉਹਨਾਂ ਉੱਤੇ ਜਾ ਕੇ ਬੜੀ ਛੇਤੀ ਅਟੈਕ ਹੁੰਦਾ, ਕਿਉਂਕਿ ਉੱਥੋਂ ਮਾਲ ਮੋਟਾ ਆਉਣਾ। ਇੱਥੇ ਰੋਜ਼ ਦੀ ਬਰੀਕੀ ਆ, ਥੋੜਾ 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 ਥੋੜਾ। ਕੀ ਦਿਖਾਵੇ ਵਾਸਤੇ ਆਪਣੇ ਲੋਕ ਹੀ ਰਹਿ ਗਏ ਜੋ ਟੈਕਸ ਭਰਦੇ ਆ, ਕੀ ਉਹਨਾਂ ਲੋਕਾਂ ਦੇ ਛਾਪੇ ਪੈਣਗੇ? ਇਹ ਲੋਕ ਕੀ ਕਰ ਰਹੇ ਆ? ਹੈਲਥ ਡਿਪਾਰਟਮੈਂਟ ਦੇ ਆਫੀਸਰ ਜਿਹੜੇ ਆ, ਉਹ ਕਿੱਥੇ ਡਿਊਟੀਆਂ ਕਰ ਰਹੇ ਆ? ਕਿਉਂ ਨਹੀਂ ਵੇਖ ਰਹੇ ਚੰਡੀਗੜ੍ਹ ਪ੍ਰਦੂਸ਼ਿਤ ਹੁੰਦਾ? ਚੰਡੀਗੜ੍ਹ ਦੇ ਹਾਲਾਤ ਤੁਹਾਨੂੰ ਅਸੀਂ ਲਗਾਤਾਰ ਦੱਸ ਰਹੇ ਹਾਂ ਔਰ ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ। ਧੰਨਵਾਦ।